ਵਾਰ ਮੈਂ ਚਾਵਾਂ ਹੋ ਐ ਪਰ ਮੇਰੇ ਪਾਤਸ਼ਾਹ ਇੱਕ ਵਾਰ ਮੈਂ ਚਾਵਾਂ। ਐ ਪਰ ਮੇਰੇ ਪਾਤਸ਼ਾਹ ਇੱਕ ਵਾਰ ਮੈਂ ਚਾਵਾਂ, ਅੰਗ ਸੰਗ ਕਰੋ ਸਹਾਇਤਾ ਮੈਂ ਜਦੋਂ ਬੁਲਾਵਾਂ। ਹੋ ਅੰਗ ਸੰਗ ਕਰੋ ਸਹਾਇਤਾ ਮੈਂ ਜਦੋਂ ਬੁਲਾਵਾਂ, ਮੈਂ ਜਦੋਂ ਬੁਲਾਵਾਂ, ਮੈਂ ਜਦੋਂ ਬੁਲਾਵਾਂ। ਹੋ।
ਸਤਿਕਾਰਯੋਗ ਬੱਚਿਆਂ ਦੇ ਮਾਸੜ ਵੱਲੋਂ ਵੀ ਸੌ ਦਮੜਾ ਆਇਆ, ਮਹਾਰਾਜ ਭਾਗ ਲਾਵੇ ਤੇ ਚੜ੍ਹਦੀ ਕਲਾ ਕਰੇ। ਆਪਣਾ ਨਗਰ ਹੈ, ਆਪਣੀਆਂ ਰਿਸ਼ਤੇਦਾਰੀਆਂ ਨੇ। ਜਦੋਂ ਭਾਊ ਮਹਿਰ ਸਿੰਘ ਨਾਲ ਮੇਰਾ ਬਚਨ ਹੋਇਆ ਤੇ ਮੈਂ ਉਹਨੂੰ ਦੱਸਿਆ ਵੀ ਕਹਿੰਦੇ ਗਿਆਨੀ ਜੀ ਕੋਈ ਸਾਈ ਸੋਈ, ਮੈਂ ਕਿਹਾ ਜੀ ਉੱਥੇ ਸਾਈ ਬੜੀ ਤਗੜੀ ਬੈਠੀ ਹੈ, ਮੁੰਡੇ ਬੱਚਿਆਂ ਦੀ ਭੂਆ ਉਸ ਨਗਰ 'ਚ ਰਹਿੰਦੀ ਹੈ, ਬੱਚਿਆਂ ਦੀ ਮਾਸੀ ਉਸ ਨਗਰ 'ਚ ਰਹਿੰਦੀ ਹੈ। ਤੇ ਗੁਰੂ ਬਾਬਾ ਜੀ ਕਿਰਪੇ ਦਾ ਕਿਰਪਾ ਕਰੇ ਦਾਸ ਭਾਈ ਬੋਹੜ ਸਿੰਘ ਥਿੰਦ ਆਪਣੇ ਸਾਰੇ ਪਰਿਵਾਰ ਨਾਲ ਤੁਹਾਡੇ ਨਗਰ 'ਚ ਹਾਜ਼ਰ ਹੋਣਾ ਹੈ। ਉਹਨਾਂ ਸਾਰੇ ਵੀਰਾਂ ਵੱਲੋਂ ਮਾਣ ਆਇਆ, ਧੰਨਵਾਦ ਕੀਤਾ ਜਾਂਦਾ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਹੇਮਕੁੰਟ ਦੀ ਪਾਵਨ ਧਰਤੀ ਤੇ ਤਪ ਕਰਦੇ ਨੇ। ਅਕਾਲ ਪੁਰਖ ਨੇ ਆਖਿਆ, ਦੁਸ਼ਟ ਦਮਨ ਤੈਨੂੰ ਇੱਕ ਵਾਰ ਫੇਰ ਮਾਤ ਲੋਕ ਦੀ ਧਰਤੀ ਤੇ ਜਾਣਾ ਪਵੇਗਾ। ਉਥੋਂ ਦੇ ਜਿਹੜੇ ਰਾਜੇ ਨੇ, ਜਿਨ੍ਹਾਂ ਦੇ ਪਰਥਾਏ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਬਾਬੇ ਨਾਨਕ ਨੇ ਬਚਨ ਕਹੇ ਨੇ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਜਿਨ੍ਹਾਂ ਨੂੰ ਬਾਬੇ ਨਾਨਕ ਨੇ ਬਚਨ ਕਹੇ, ਰਤ ਪਿੱਤ ਕੁੱਤਿਓ ਚੱਟ ਜਾਓ। ਏਡੇ ਵੱਡੇ ਹੰਕਾਰੀ ਲੋਕ, ਉਹਨਾਂ ਦਾ ਦੁਸ਼ਟ ਦਮਨ ਤੋਂ ਮੁਕਾਬਲਾ ਕਰਨਾ ਹੈ। ਬਾਜਾਂ ਵਾਲੇ ਕਹਿੰਦੇ ਮੈਂ ਅਕਾਲ ਪੁਰਖ ਨੂੰ ਇਹ ਗੱਲ ਕਹੀ, ਇਹਨਾਂ ਦਾ ਮੁਕਾਬਲਾ ਮੇਰੇ ਵੱਸ ਦੀ ਗੱਲ ਨਹੀਂ, ਇਹ ਮੁਕਾਬਲਾ ਤਾਂ ਹੋ ਸਕਦਾ ਹੈ ਜੇ ਤੁਸੀਂ ਮੇਰੇ ਸਿਰ ਤੇ ਹੱਥ ਰੱਖੋ। ਹੇਮਕੁੰਟ ਦੀ ਪਾਵਨ ਧਰਤੀ ਤੇ ਬਚਿੱਤਰ ਨਾਟਕ ਦੇ ਵਿੱਚ ਮਹਾਰਾਜ ਕਹਿੰਦੇ, ਫਿਰ ਅਕਾਲ ਪੁਰਖ ਨੇ ਅੱਗੋਂ ਫਰਮਾਨ ਕੀਤਾ, ਮੈਂ ਆਪਣਾ ਸੁਤ ਤੋਹੇ ਨਵਾਜਾ। ਐ ਦੁਸ਼ਟ ਦਮਨ, ਮੈਂ ਤੈਨੂੰ ਆਪਣਾ ਪੁੱਤਰ ਬਣਾ ਕੇ ਮਾਤ ਲੋਕ ਵਿੱਚ ਭੇਜ ਰਿਹਾ। ਮੈਂ ਆਪਣਾ ਸੁਤ ਤੋਹੇ ਨਵਾਜਾ, ਪੰਥ ਪ੍ਰਚਰ ਕਰਬੇ ਕੋ ਸਾਜਾ। ਜਾਓ ਇੱਕ ਪੰਥ ਰਚ ਦਿਓ ਜੇ, ਜਿਹੜਾ ਤੇਰਾ ਪੰਥ ਰਚਿਆ ਹੋਇਆ ਉਹ ਲੱਖਾਂ ਦਾ ਮੁਕਾਬਲਾ ਕਰੇਗਾ।
ਤੇ ਕਲਗੀਧਰ ਪਾਤਸ਼ਾਹ ਕਹਿੰਦੇ, ਮਹਾਰਾਜ ਜਿਹੜੇ ਮੁਕਾਬਲੇ ਤੇ ਮੈਂ ਜਾਵਾਂ ਉੱਥੇ ਪਿੱਠ ਨਾ ਲੱਗੇ, ਪਿੱਠ ਲੱਗੀ ਤੇ ਤੁਹਾਡੀ ਹਾਰ ਹੈ। ਅਕਾਲ ਪੁਰਖ ਨੇ ਆਖਿਆ, ਸਮਰੱਥ ਗੁਰੂ ਸਿਰ ਹੱਥ ਧਰਿਓ, ਜਿਹਦੇ ਸਿਰ ਤੇ ਗੁਰੂ ਦਾ ਹੱਥ ਹੋਵੇ ਉਹਦੀ ਕਦੀ ਪਿੱਠ ਨਹੀਂ ਲੱਗਦੀ। ਆਪਾਂ ਟੀਵੀਆਂ ਤੇ ਵੇਖਦੇ ਆ, ਕਈ ਪੜ੍ਹੇ ਲਿਖੇ ਸੱਜਣ ਪੜ੍ਹਦੇ ਵੀ ਨੇ, ਕੈਰਵਾਂ ਪਾਂਡਵਾਂ ਦਾ ਜੰਗ ਹੈ। ਕੈਰਵਾਂ ਦੀ ਬਹੁਤ ਗਿਣਤੀ ਹੈ, ਪਾਂਡਵਾਂ ਦੀ ਬਹੁਤ ਘੱਟ ਗਿਣਤੀ ਹੈ, ਪਰ ਪਾਂਡਵਾਂ ਦੇ ਪਾਸੇ ਰੱਬ ਹੈ, ਕ੍ਰਿਸ਼ਨ ਭਗਵਾਨ ਮਹਾਰਾਜ ਹੈ। ਅੱਜ ਕੈਰਵਾਂ ਦੇ ਸਾਰਿਆਂ ਤੋਂ ਵੱਡੇ ਗੁਰੂ ਨੇ ਬਚਨ ਕਹਿ ਦਿੱਤਾ ਹੈ ਕਿ ਸ਼ਾਮਾਂ ਤੱਕ ਮੈਂ ਸਾਰੇ ਪਾਂਡਵ ਮਾਰ ਕੇ ਪਾਣੀ ਪੀਵਾਂਗਾ। ਪਤਾ ਲੱਗਾ ਦ੍ਰੋਪਦੀ ਨੂੰ, ਉਹ ਡਿੱਡੋ ਲਿੱਕੀ ਹੋ ਗਈ ਕਿ ਅੱਜ ਮੈਂ ਸਿਰੋਂ ਨੰਗੀ ਹੋ ਜਾਣਾ, ਮੇਰਾ ਸਿਰ ਜਿਹੜਾ ਨੰਗਾ ਹੋ ਜਾਣਾ ਹੈ। ਮਗਰ ਬੈਠਾ ਸੀ ਰੱਬ, ਭਗਵਾਨ ਕ੍ਰਿਸ਼ਨ ਮਹਾਰਾਜ ਨੇ ਆਖਿਆ, ਹੋਇਆ ਕੀ? ਕਹਿੰਦੀ ਜੀ ਕੈਰਵਾਂ ਦੇ ਗੁਰੂ ਨੇ ਗੱਲ ਕਹਿ ਦਿੱਤੀ ਹੈ, ਅੱਜ ਸ਼ਾਮਾਂ ਦਾ ਸੂਰਜ ਡੁੱਬਣ ਤੋਂ ਪਹਿਲੋਂ ਪਹਿਲੋਂ ਪੰਜੇ ਪਾਂਡਵ ਮੈਂ ਮਾਰ ਦੇਣੇ ਨੇ, ਪ੍ਰਸ਼ਾਦਾ ਫੇਰ ਛਕਣਾ। ਉਹਨੇ ਆਖਿਆ, ਉਹਨੇ ਇੰਨੀ ਗੱਲ ਕਹੀ ਹੈ ਨਾ, ਉਹਨੇ ਮਾਰ ਤਾਂ ਨਹੀਂ ਨਾ ਦਿੱਤੇ, ਅਜੇ ਮਰਨੇ ਨੇ ਨਾ, ਤੇ ਤੂੰ ਵੀ ਤੁਰੀ ਜਾ। ਗੁਰੂ ਗ੍ਰੰਥ ਸਾਹਿਬ ਕਹਿੰਦੇ, ਨਿਵੇਂ ਸੋ ਗੌਰਾ ਹੋਏ, ਜਿਹੜਾ ਨਿਉ ਜਾਂਦਾ ਉਹਨੂੰ ਭਾਗ ਲੱਗ ਜਾਂਦਾ। ਮੈਂ ਕੀ ਕਹਾਂ? ਕਹਿੰਦੀ ਤੂੰ ਕਹਿੰਦਾ ਵੀ ਤੂੰ ਵੀ ਉਹਨਾਂ ਦੀ ਅੰਸ਼ ਮੰਸ ਵਿੱਚੋਂ ਹੈ, ਤੂੰ ਜਾ ਕੇ ਉਸ ਗੁਰੂ ਦੇ ਪੈਰੀ ਲੱਗ ਜਾ, ਬੋਲਣਾ ਕੁਝ ਨਹੀਂ। ਚੰਗੇ ਗੁਰੂ ਦੀ ਸਿੱਖਿਆ ਲੈ ਕੇ ਦ੍ਰੋਪਦਾ ਗਈ ਤੇ ਜਾ ਕੇ ਜਦੋਂ ਗੁਰੂ ਨੂੰ ਮੱਥਾ ਟੇਕਿਆ ਤੇ ਉਹਨੇ ਆਖਿਆ ਸਦਾ ਸੁਹਾਗਣ, ਤੇ ਪਾਂਡਵਾਂ ਦਾ ਕੱਖ ਵੀ ਨਾ ਵਿਗੜਿਆ ਤੇ ਬਾਕੀ ਸਾਰੇ ਮਾਰੇ ਗਏ। ਇਹ ਨਿਆਉਣ ਦੀ ਗੱਲ ਹੁੰਦੀ ਹੈ ਤੇ ਗੱਲ ਹੁੰਦੀ ਹੈ ਗੁਰੂ ਦੀ ਜਦੋਂ ਮਿਹਰ ਕਿਰਪਾ ਸਿਰ ਤੇ ਹੱਥ ਹੋਵੇ, ਫਿਰ ਕੀੜਾ ਕੀੜੀ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾਹ। ਇੱਕ ਪਾਸੇ ਬਹਾਦਰ ਸ਼ਾਹ ਦੇ ਕੋਲ ਦਸ ਹਜ਼ਾਰ ਗਿਣਤੀ ਦੀ ਫੌਜ, ਤਾਰਾ ਆਜਮ ਦੇ ਕੋਲ ਦਸ ਲੱਖ ਦੀ ਗਿਣਤੀ ਦੀ ਫੌਜ, ਕਲਗੀਆਂ ਵਾਲੇ ਦੇ ਇੱਕੀ ਸਿੱਖ ਨਾਲ ਨੇ। ਬਹਾਦਰ ਸ਼ਾਹ ਹਿੰਦੁਸਤਾਨ ਦਾ ਬਾਦਸ਼ਾਹ ਬਣਦਾ ਹੈ ਤੇ ਦਸ ਲੱਖ ਵਾਲਾ ਪੈਰਾਂ 'ਚ ਰੋਲਿਆ ਗਿਆ। ਜਿਹਦੇ ਸਿਰ ਉੱਤੇ ਗੁਰੂ ਦੀ ਮੋਹਰ ਹੋਵੇ, ਗੁਰੂ ਦੀ ਕਿਰਪਾ ਹੋਵੇ, ਉਹਦੀ ਪਿੱਠ ਕਦੀ ਨਹੀਂ ਲੱਗਦੀ। ਜਾਓ, ਇਹ ਵਰ ਮਿਲ ਗਿਆ। ਫਿਰ ਸਮਾਂ ਆਇਆ ਪੋਹ ਸੁਦੀ ਸੱਤਵੀਂ ਸਤਾਰਾਂ ਸੌ ਤੇ ਤੇਈ ਨੂੰ, ਜਿਹੜੀ ਪੁਰਾਤਨ ਤਰੀਕ ਹੈ ਉਹ ਤੇਈ ਪੋਹ ਦੀ ਬਣਦੀ ਹੈ, ਤੇ ਜਿਹੜੀ ਆਪਾਂ ਸਾਢੇ ਤਿੰਨ ਸੌ ਸਾਲਾਂ ਮਨਾਇਆ ਸੀ ਉਦੋਂ ਵੀ ਤੇਈ ਪੋਹ ਨੂੰ ਮਨਾਇਆ ਗਿਆ ਸੀ। ਚਲੋ ਵਕਤ ਦੇ ਹਿਸਾਬ ਨਾਲ ਤਰੀਕਾਂ ਬਦਲਦੀਆਂ ਰਹਿੰਦੀਆਂ ਨੇ। ਪੋਹ ਸੁਦੀ ਸੱਤਵੀਂ ਸਤਾਰਾਂ ਸੌ ਤੇ ਤੇਈ ਨੂੰ ਪਟਨੇ ਦੀ ਧਰਤੀ ਤੇ ਆਏ ਅਵਤਾਰ ਜੀ। ਪਾਪੀਆਂ ਦੇ ਘਰਾਂ ਵਿੱਚ ਗੋਡੇ ਗੋਡੇ ਸੋਗ ਛਾਇਆ, ਸੂਫੀਆਂ ਫਕੀਰਾਂ ਗਾਈ ਉਹਦੀ ਜੈ ਜੈਕਾਰ ਜੀ। ਬੋਹੜ ਸਿੰਘ ਆਖੇ ਕੀ ਕੀ ਗੁਣ ਉਹਦੇ ਬਿਆਨ ਕਰਾਂ, ਹਜ਼ੂਰ ਸੋਂ ਦਾ ਜਥਾ ਜਾਂਦਾ ਉਹ ਤੋਂ ਬਲਿਹਾਰ ਜੀ। ਇਧਰ ਪਟਨੇ ਦੀ ਧਰਤੀ ਤੇ ਸਤਿਗੁਰੂ ਆਗਮਨ ਆਉਂਦੇ ਨੇ, ਇਧਰ ਠਸਕੇ ਦੀ ਧਰਤੀ ਤੇ ਇੱਕ ਫਕੀਰ ਕੀ ਕਰਿਸ਼ਮਾ ਕਰਦਾ ਹੈ, ਸੁਣੀਏ ਪਿਆਰ ਨਾਲ ਬਾਈ।
ਪਟਨੇ ਅੰਦਰ ਪ੍ਰਗਟੇ ਸਤਿਗੁਰ ਅਵਤਾਰੀ, ਪਟਨੇ ਅੰਦਰ ਪ੍ਰਗਟੇ ਸਤਿਗੁਰ ਅਵਤਾਰੀ ਹੋ। ਪਟਨੇ ਅੰਦਰ ਪ੍ਰਗਟੇ ਸਤਿਗੁਰ ਅਵਤਾਰੀ, ਪਟਨੇ ਅੰਦਰ ਪ੍ਰਗਟੇ ਸਤਿਗੁਰ ਅਵਤਾਰੀ ਹੋ। ਹੋ ਗਈ ਨੂਰ ਨੂਰ ਸੀ ਤਦ ਦੁਨੀਆ ਸਾਰੀ। ਖੱਸੇ ਪਿੰਡ ਦੇ ਹੋ ਗਈ ਨੂਰ ਨੂਰ ਸੀ ਤਦ ਦੁਨੀਆ ਸਾਰੀ, ਹੋ ਗਈ ਨੂਰ ਨੂਰ ਸੀ ਤਦ ਦੁਨੀਆ ਸਾਰੀ ਹੋ। ਹੋ ਗਈ ਨੂਰ ਨੂਰ ਸੀ ਤਦ ਦੁਨੀਆ ਸਾਰੀ ਹੋ। ਹੋ ਗਈ ਨੂਰ ਨੂਰ ਸੀ ਤਦ ਦੁਨੀਆ ਸਾਰੀ, ਹੋ ਗਈ ਨੂਰੋ ਨੂਰ ਸੀ ਤਦ ਦੁਨੀਆ ਸਾਰੀ ਹੋ। ਅੰਦਰ ਠਸ ਕੇ ਪਿੰਡ ਦੇ, ਹਾਂ ਪਿੰਡ ਦੇ ਗੱਲ ਸੁਣੀ ਨਿਆਰੀ। ਅੰਦਰ ਠਸ ਕੇ ਪਿੰਡ ਦੇ, ਹਾਂ ਪਿੰਡ ਦੇ ਗੱਲ ਸੁਣੀ ਨਿਆਰੀ। ਅੰਦਰ ਠਸ ਕੇ ਪਿੰਡ ਦੇ ਗੱਲ ਸੁਣੀ ਨਿਆਰੀ। ਹੋ ਅੰਦਰ ਠਸ ਕੇ ਪਿੰਡ ਦੇ ਗੱਲ ਸੁਣੀ ਨਿਆਰੀ ਹੋ। ਹੋ ਅੰਦਰ ਠਸ ਕੇ ਪਿੰਡ ਦੇ ਗੱਲ ਸੁਣੀ ਨਿਆਰੀ।
ਅੰਦਰ ਠਸਕੇ ਪਿੰਡ ਦੇ ਗੱਲ ਸੁਣੀ ਨਿਆਰੀ, ਹੋ ਅੰਦਰ ਠਸਕੇ ਪਿੰਡ ਦੇ ਗੱਲ ਸੁਣੀ ਨਿਆਰੀ ਹੋ। ਭੀਖਣ ਸ਼ਾਹ ਨੇ ਸੁਬਾ ਦੀ ਹਾਂ ਸੁਬਾ ਦੀ ਨਮਾਜ਼ ਗੁਜ਼ਾਰੀ ਹੋ। ਭੀਖਣ ਸ਼ਾਹ ਨੇ ਸੁਬਾ ਦੀ ਨਮਾਜ਼ ਗੁਜ਼ਾਰੀ, ਭੀਖਣ ਸ਼ਾਹ ਨੇ ਸੁਬਾ ਦੀ ਨਮਾਜ਼ ਗੁਜ਼ਾਰੀ ਹੋ। ਹੋ ਭੀਖਣ ਸ਼ਾਹ ਨੇ ਸੁਬਾ ਦੀ ਨਮਾਜ਼ ਗੁਜ਼ਾਰੀ ਹੋ। ਭੀਖਣ ਸ਼ਾਹ ਨੇ ਸੁਬਾ ਦੀ ਨਮਾਜ਼ ਗੁਜ਼ਾਰੀ, ਹੋ ਭੀਖਣ ਸ਼ਾਹ ਨੇ ਸੁਬਾ ਦੀ ਨਮਾਜ਼ ਗੁਜ਼ਾਰੀ ਹੋ। ਸਿੱਧਾ ਚੜ੍ਹਦੇ ਵੱਲ ਨੂੰ ਕੀਤਾ ਬਵਾਰੀ, ਸਿੱਧਾ ਚੜ੍ਹਦੇ ਵੱਲ ਨੂੰ ਕੀਤਾ ਬਵਾਰੀ ਹੋ। ਸਿੱਧਾ ਚੜ੍ਹਦੇ ਵੱਲ ਨੂੰ ਕੀਤਾ ਬਵਾਰੀ, ਹੋ ਸਿੱਧਾ ਚੜ੍ਹਦੇ ਵੱਲ ਨੂੰ ਕੀਤਾ ਬਵਾਰੀ ਹੋ। ਸੀਤਲ ਹੋ ਗਈ ਸ਼ਰਾਂ ਦੀ ਗਲੀ ਉਲਟੀ ਸਾਰੀ, ਸੀਤਲ ਹੋ ਗਈ ਸ਼ਰਾਂ ਦੀ ਗਲੀ ਉਲਟੀ ਸਾਰੀ ਹੋ। ਹੋ ਸੀਤਲ ਹੋ ਗਈ ਸ਼ਰਾਂ ਦੀ ਹਾਂ ਸ਼ਰਾਂ ਦੀ ਗਲੀ ਉਲਟੀ ਸਾਰੀ ਹੋ। ਸੀਤਲ ਹੋ ਗਈ ਸ਼ਰਾਂ ਦੀ ਗਲੀ ਉਲਟੀ ਸਾਰੀ, ਸੀਤਲ ਹੋ ਗਈ ਸ਼ਰਾਂ ਦੀ ਗਲੀ ਉਲਟੀ ਸਾਰੀ, ਗਲੀ ਉਲਟੀ ਸਾਰੀ, ਗਲੀ ਉਲਟੀ ਸਾਰੀ ਹੋ।